ਦੁਖਦਾਈ ਖਬਰ ਹੈ ਜੀ, ਸਾਡੇ ਹਲਕੇ ਦੇ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਹੜੇ ਬੜੇ ਚੰਗੇ ਪਹਿਲਾਂ ਬਤੌਰ ਡਾਕਟਰ ਉਹਨਾਂ ਨੇ ਸੇਵਾ ਕੀਤੀ ਹੈ, ਤੇ ਅੱਜ ਉਹਨਾਂ ਦੀ ਕਿਸੇ ਨਿੱਜੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਹੈ, ਕਿਉਂਕਿ ਪਿਛਲੀ ਟਾਈਮ ਤੋਂ ਬਿਮਾਰ ਚੱਲੇ ਆ ਰਹੇ ਸੀ ਤੇ ਫਿਰ ਵੀ ਲਾਸਟ ਦਮ ਤੱਕ ਉਹ ਜਿਹੜੀ ਸੇਵਾ ਜਿਹੜੀ ਹਲਕੇ ਦੀ ਕਰਦੇ ਰਹੇ, ਕਿਸੇ ਨੂੰ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਬਿਮਾਰ ਹਾਂ। ਤੇ ਅੱਜ ਬੜੀ ਦੁਖਦਾਈ ਖਟ ਘਟਨਾ ਹੈਗੀ ਆ, ਜਿੱਥੇ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਘਾਟਾ ਪਿਆ, ਉੱਥੇ ਇਲਾਕੇ ਦੇ ਲੋਕਾਂ ਨੂੰ, ਵਲੰਟੀਅਰਾਂ ਨੂੰ, ਸਾਰਿਆਂ ਨੂੰ ਬੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ।
ਕਿੰਨੀ ਕੁ ਉਮਰ ਸੀ ਲਗਭਗ?
ਹਾਂਜੀ,
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਉਹਨਾਂ ਦੀ ਪੈਂਹਠ ਤੋਂ ਪਲੱਸ ਸੀ ਜੀ, ਕੋਈ ਛਿਆਹਠ ਸਤਾਹਠ ਸਾਲ ਦੇ ਲਗਭਗ ਉਮਰ ਹੋਣੀ। ਉਮਰ ਤੇ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ। ਬੜੀ ਲੰਮੀ ਸੇਵਾ ਕੀਤੀ ਉਹਨਾਂ ਨੇ। ਪਹਿਲਾਂ ਉਹਨਾਂ ਨੇ ਸੋਸ਼ਲ ਸੁਸਾਇਟੀਆਂ ਬਣਾ ਬਣਾ ਕੇ ਇਲਾਕੇ ਦੀ ਸੇਵਾ ਕੀਤੀ ਤੇ ਹੁਣ ਉਹਨਾਂ ਨੇ ਉਹਨਾਂ ਨੂੰ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ। ਦੋ ਹਜ਼ਾਰ ਬਾਈ ਦੇ ਵਿੱਚ ਬੜੀ ਸ਼ਾਨ ਦੇ ਨਾਲ ਪੰਦਰਾਂ ਹਜ਼ਾਰ ਦੇ ਕਰੀਬ ਵੋਟ ਲੈ ਕੇ ਉਹ ਇਸ ਹਲਕੇ ਦੇ ਵਿੱਚੋਂ ਜਿੱਤੇ ਸੀ ਤੇ ਬੜੀ ਉਹਨਾਂ ਨੇ ਸੇਵਾ ਕੀਤੀ। ਸਹਿਣਸ਼ੀਲਤਾ ਦੇ ਬਹੁਤ ਵੱਡੇ ਉਹ ਥੰਮ੍ਹ ਸੀਗੇ। ਸਹਿ ਸੁਭਾਅ ਨਾਲ ਉਹ ਗੱਲ ਕਰਦੇ ਸੀ, ਗੁੱਸੇ 'ਚ ਨਹੀਂ ਆਉਂਦੇ, ਕਾਹਲੀ 'ਚ ਨਹੀਂ ਆਉਂਦੇ, ਭਾਵੇਂ ਕੋਈ ਗੱਲ ਮੰਨੇ ਜਾਂ ਨਾ ਮੰਨੇ।